Moose ਪਿੰਡ ਦੀ ਸਰਪੰਚੀ ਇਸ ਵਕਤ ਸੋਸ਼ਲ ਮੀਡੀਆ ਤੇ ਇੱਕ ਵੱਡਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਪਹਿਲਾਂ ਜਿੱਥੇ ਸਰਦਾਰ balkaursingh ਹੋਰਾਂ ਨੂੰ Moose ਪਿੰਡ ਦੀ ਸਹਿਮਤੀ ਮਿਲਣ ਦੀਆਂ ਖਬਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸੀ, ਪਰ ਹੁਣ Moose ਪਿੰਡ ਦੇ ਕਈ ਪਰਿਵਾਰਾਂ ਨੇ ਮਿਲ ਕੇ ਸਰਬਸੰਮਤੀ ਤੇ ਆਪਣੀ ਨਾਰਾਜ਼ਗੀ ਜਤਾਈ ਸੀ। ਪਰ ਹੁਣ ਇੱਕ ਵਾਰ ਫਿਰ balkaursingh ਹੋਰਾਂ ਦੀ ਸਪੋਰਟ ਦੇ ਵਿੱਚ ਲੋਕਾਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਿਆ। ਤੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸਰਦਾਰ balkaur Singh balkaursingh Congress party ਦੇ ਸਪੋਰਟਰ ਨੇ ਤੇ ਕਈ ਹੋਰ ਪਾਰਟੀਆਂ ਨੂੰ ਸਪੋਰਟ ਕਰਨ ਵਾਲੇ ਪਰਿਵਾਰ ਸਰਬਸੰਮਤੀ ਤੇ ਆਪਣੀ ਨਾਰਾਜ਼ਗੀ ਜਤਾ ਰਹੇ ਸੀ। ਪਰ ਇੱਥੇ ਹੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ Moose ਪਿੰਡ ਨੂੰ ਵੱਡੇ ਲੈਵਲ ਤੇ ਪਹਿਚਾਣ ਦੇਣ ਵਾਲਾ ਸਿੱਧੂ ਹੀ ਸੀ ਤੇ ਉਸ ਦੇ ਸਦਕੇ ਹੀ ਸਾਡਾ ਪਿੰਡ ਮੂਸਾ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ ਤੇ ਸਰਪੰਚੀ ਦਾ ਅਸਲੀ ਹੱਕਦਾਰ ਸਿੱਧੂ ਪਰਿਵਾਰ ਹੀ ਹੈ। ਤੇ ਵੱਡੇ ਪੱਧਰ ਤੇ ਇੱਕ ਵਾਰ ਫਿਰ ਸਰਦਾਰ balkaursingh ਹੋਰਾਂ ਦੇ ਪੱਖ ਦੇ ਵਿੱਚ ਲੋਕਾਂ ਦਾ ਵੱਡਾ ਇਕੱਠ ਦੇਖਣ ਨੂੰ ਮਿਲਿਆ ਤੇ ਜਿਸ ਤੋਂ ਦੂਸਰੀ ਵਾਰ ਫਿਰ ਸਿੱਧੂ ਪਰਿਵਾਰ ਨੂੰ ਸਰਪੰਚੀ ਮਿਲਣ ਦੇ ਜੋ ਚਾਂਸ ਨੇ ਉਹ ਕਾਫੀ ਹੱਦ ਤੱਕ ਵੱਧਦੇ ਨਜ਼ਰ ਆ ਰਹੇ ਨੇ। ਤੇ ਬਾਕੀ ਦੋਸਤੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਸਰਦਾਰ balkaursingh ਹੋਰਾਂ ਨੂੰ ਸਰਪੰਚੀ ਲੜਨੀ ਚਾਹੀਦੀ ਹੈ ਜਾਂ ਨਹੀਂ।